ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਬਾਲਪਨ ਅਚੇਤ ਵਿੱਚ ਬਤੀਤ ਹੋ ਜਾਂਦਾ ਹੈ। ਬਿਰਧ ਹੋਣ ਤੇ ਬਹੁਤ ਸਾਰੇ ਹੁਲਾਰੇ ਠੰਡੇ ਪੈ ਜਾਂਦੇ ਨੇ, ਸਰੀਰ ਕਮਜ਼ੋਰ ਹੋ ਜਾਂਦਾ ਹੈ। ਇੱਕ ਸਮਾਂ ਹੈ ਜਵਾਨੀ। ਜੇਕਰ ਜਵਾਨੀ ਸਫਲ ਹੋ ਗਈ ਤਾਂ ਸਮਝ ਲਓ ਬਚਪਨਾ ਅਤੇ ਬੁਢੇਪਾ ਵੀ ਸਫਲ ਹੋ ਗਿਆ, ਜੱਗ ਤੇ ਆਇਆ ਵੀ ਸਫਲ ਹੋ ਗਿਆ। ਪਰ ਜਵਾਨੀ ਅਕਸਰ ਮਨੁੱਖ ਸੰਭਾਲਦੇ ਨਹੀਂ। ਕੰਚਨ ਵਰਗੀ ਕਾਇਆ ਹੋਵੇ, ਸੁੰਦਰਤਾ ਹੋਵੇ, ਨੌਜਵਾਨ ਅਵਸਥਾ ਹੋਵੇ, ਕੋਈ ਵਿਰਲੇ ਹੀ ਹਨ ਜਿਨ੍ਹਾਂ ਦੇ ਅੰਦਰ Parmatma ਦਾ ਪਿਆਰ ਹੋਵੇ। ਮੰਦਰ, ਮਸਜਿਦ, ਗੁਰਦੁਆਰੇ ਤੇ ਚਰਚ ਅੰਦਰ ਅਕਸਰ ਬਿਰਧ ਮਨੁੱਖ ਹੀ ਮਿਲਦੇ ਹਨ, ਨੌਜਵਾਨ ਤਾਂ ਵਿਰਲੇ ਹੀ ਦਿਖਾਈ ਦਿੰਦੇ ਨੇ। ਦੁਨੀਆ ਦੇ ਲਗਭਗ ਨੱਬੇ ਪਰਸੈਂਟ ਭਗਤ ਜਵਾਨੀ ਵਿੱਚ ਹੀ ਰੱਬ ਨਾਲ ਜੁੜੇ ਹਨ। ਕਦੀ ਕਦਾਈ ਕੋਈ ਇੱਕ ਅੱਧਾ ਘਟਨਾ ਘਟਦੀ ਹੈ ਕਿ ਕੋਈ ਬੱਚਾ ਵੀ ਰੱਬ ਨਾਲ ਜੁੜ ਗਿਆ ਹੋਵੇ, ਕੋਈ ਬਿਰਧ ਵੀ ਰੱਬ ਨਾਲ ਜੁੜ ਗਿਆ ਹੋਵੇ, ਪਰ ਅਕਸਰ ਜਵਾਨੀ ਵਿੱਚ ਹੀ ਜੁੜਦੇ ਹਨ। ਇਸ ਲਈ ਜਿੰਨੇ ਚਿਰ ਤੱਕ ਜਵਾਨੀ ਹੈ, Parmatma ਦਾ ਨਾਮ ਜਪ ਲੈ, ਬਿਰਧ ਅਵਸਥਾ ਵੀ ਆਨੰਦ ਨਾਲ ਕੱਟੇਗੀ। ਬਿਰਧ ਅਵਸਥਾ ਵਿੱਚ ਵੀ ਇਹ ਰੰਗ ਬਣਿਆ ਰਹੇਗਾ। ਜਿਵੇਂ ਆਮ ਕਹਾਵਤ ਹੈ ਕਿ ਬਚਪਨ ਕਾ ਖਾਇਆ, ਜਵਾਨੀ ਕਾ ਕਮਾਇਆ, ਬੁਢੇਪੇ ਮੇਂ ਕਾਮ ਆਇਆ। ਜਦੋਂ ਸਰੀਰ ਵਿੱਚ ਧਨ ਕਮਾਉਣ ਦੀ ਸ਼ਕਤੀ ਨਾ ਰਹੇ, ਫਿਰ ਧਰਮ ਕਮਾਉਣ ਦੀ ਸ਼ਕਤੀ ਵੀ ਨਹੀਂ ਰਹਿੰਦੀ। ਨਿਰਬਲਤਾ ਦੇ ਨਾਲ ਧਨ ਕਮਾਉਣਾ ਵੀ ਔਖਾ ਹੈ, ਨਿਰਬਲਤਾ ਦੇ ਨਾਲ ਧਰਮ ਕਮਾਉਣਾ ਵੀ ਔਖਾ। ਇਸ ਵਾਸਤੇ ਜਿੰਨਾ ਚਿਰ ਤੱਕ ਜਵਾਨੀ ਹੈ, ਨਾਮ ਦਾ ਰੰਗ ਮਾਣ ਲੈ, ਕਿਉਂਕਿ ਥੋੜ੍ਹੇ ਦਿਨ ਦੀ ਜਵਾਨੀ ਹੈ, ਫਿਰ ਸਰੀਰ ਬਿਰਧ ਹੋ ਜਾਂਦਾ ਹੈ। ਬਿਰਧ ਮਨੁੱਖ ਦੇ ਮੱਥੇ ਤੇ ਤਿਉੜੀ, ਅੱਖਾਂ ਵਿੱਚ ਚਿੰਤਾ, ਹੌਂਕੇ ਨਿਕਲਣੇ ਇਸ ਗੱਲ ਦਾ ਸਬੂਤ ਹੈ ਕਿ ਜਵਾਨੀ ਵਿਅਰਥ ਗੁਆ ਦਿੱਤੀ। ਜਵਾਨੀ ਜਦ ਵਿਅਰਥ ਗੁਆ ਦਿੱਤੀ ਹੈ ਤਾਂ ਇਹ ਚਿੰਤਾ ਦੁੱਖ ਵਿੱਚ ਜੀ ਰਹੇ ਹਨ, ਮਹਿਜ ਇਸ ਵਾਸਤੇ ਕਿ ਜਵਾਨੀ ਵਿੱਚ ਆਨੰਦ ਇਕੱਠਾ ਨਹੀਂ ਕੀਤਾ। ਬੁਢੇਪਾ ਕੰਗਾਲਤਾ ਵਿੱਚ ਬਤੀਤ ਹੋ ਰਿਹਾ, ਮਹਿਜ ਇਸ ਵਾਸਤੇ ਕਿ ਜਵਾਨੀ ਵਿੱਚ ਧਨ ਇਕੱਠਾ ਨਹੀਂ ਕੀਤਾ। ਜਵਾਨੀ ਇੱਕ ਐਸੀ ਸੌਗਾਤ ਹੈ Parmatma ਦੀ ਤਰਫੋਂ ਕਿ ਕਾਮ ਰਸ ਇਸੇ ਉਮਰ ਵਿੱਚ ਹੀ ਪ੍ਰਧਾਨ ਹੈ ਅਤੇ ਰਾਮ ਰਸ ਵੀ ਇਸੇ ਉਮਰ ਵਿੱਚ ਪ੍ਰਧਾਨ ਹੈ। ਕਾਮ ਰਸ ਇਸ ਵਾਸਤੇ ਹੈ ਕਿ ਜੀਵਨ ਵਿੱਚ ਸੰਤਾਨ ਦੀ ਉਤਪਤੀ ਹੋਵੇ, ਪਰ ਰਾਮ ਰਸ ਇਸ ਵਾਸਤੇ ਹੈ ਕਿ ਜੀਵਨ ਵਿੱਚ ਭਗਵਾਨ ਦੀ ਉਤਪਤੀ ਹੋਵੇ। ਜੇਕਰ ਸਾਰੀ ਸ਼ਕਤੀ ਸੰਤਾਨ ਦੀ ਉਤਪਤੀ ਤੇ ਲੱਗ ਗਈ ਤਾਂ ਜੀਵਨ ਵਿੱਚ ਭਗਵਾਨ ਦੀ ਉਤਪਤੀ ਨਹੀਂ ਹੋਵੇਗੀ। ਉਤਪੰਨ ਹੋਵੇ ਸੰਤਾਨ ਵੀ, ਉਤਪੰਨ ਹੋਵੇ ਭਗਵਾਨ ਵੀ, ਜਵਾਨੀ ਸਫਲ ਹੋ ਜਾਵੇਗੀ। ਬਿਰਧ ਮਨੁੱਖ ਜਿੱਥੇ ਸੰਤਾਨ ਉਤਪੰਨ ਨਹੀਂ ਕਰ ਸਕਦਾ, ਉੱਥੇ ਉਹ ਭਗਵਾਨ ਉਤਪੰਨ ਕਰ ਸਕੇ ਔਖਾ ਹੈ।
ਸੰਤਾਨ ਪੈਦਾ ਹੋ ਸਕੇ ਬਲ ਚਾਹੀਦਾ, ਭਗਵਾਨ ਪੈਦਾ ਹੋ ਸਕੇ ਬਲ ਚਾਹੀਦਾ। ਸਾਹਿਬ ਕਹਿੰਦੇ ਨੇ, ਦਿਨ ਥੋੜੜੇ ਥੱਕੇ ਭਇਆ ਪੁਰਾਣਾ ਚੋਲਾ। ਦਿਨ ਥੋੜ੍ਹੇ ਹਨ, ਸਰੀਰ ਥੱਕ ਜਾਂਦਾ, ਚੋਲਾ ਪੁਰਾਣਾ ਹੋ ਜਾਂਦਾ, ਮਨੁੱਖ ਬਿਰਧ ਹੋ ਜਾਂਦਾ। ਬਿਰਧ ਅਵਸਥਾ ਉਸ ਦੀ ਦੁੱਖਮਈ ਗੁਜ਼ਰੇਗੀ ਜਿਸ ਨੇ ਜਵਾਨੀ ਨੂੰ ਸੰਭਾਲਿਆ ਨਹੀਂ। ਅਕਸਰ ਜਵਾਨ ਧਨ ਕਮਾਉਣ ਵਿੱਚ ਸਫਲ ਤਾਂ ਹੋ ਜਾਂਦਾ, ਪਰ ਸੰਭਾਲ ਨਹੀਂ ਸਕਦਾ। ਨਸ਼ਿਆਂ ਵਿੱਚ ਡੁੱਬ ਜਾਂਦਾ, ਵਿਕਾਰਾਂ ਵਿੱਚ ਡੁੱਬ ਜਾਂਦਾ ਤੇ ਕੰਗਾਲ ਹੋ ਜਾਂਦਾ। ਕਈ ਦਫਾ ਦੇਖਿਆ ਹੈ ਕਿ ਨੌਜਵਾਨ ਮਨੁੱਖ ਧਾਰਮਿਕ ਕਰਮ ਕਰਦਾ ਹੈ, ਸੇਵਾ ਕਰਦਾ ਹੈ, ਦਾਨ ਪੁੰਨ ਕਰਦਾ ਹੈ, ਜਪ ਤਪ ਕਰਦਾ ਹੈ, ਪਰ ਵਿਅਰਥ ਦਾ ਅਹੰਕਾਰ ਆ ਜਾਂਦਾ ਹੈ। ਉਸ ਅਹੰਕਾਰ ਕਰਕੇ ਸਾਰਾ ਕੀਤਾ ਕਰਾਇਆ ਅੰਜਾਈਂ ਗੁਆ ਬੈਠਦਾ ਹੈ। ਜਵਾਨੀ ਵਿੱਚ ਹੋਸ਼ ਚਾਹੀਦਾ, ਜਦ ਕਿ ਅਕਸਰ ਜਵਾਨੀ ਵਿੱਚ ਹੋਸ਼ ਨਹੀਂ ਹੁੰਦਾ, ਜੋਸ਼ ਹੀ ਜੋਸ਼ ਹੁੰਦਾ। ਜੋਸ਼ ਨਾਲ ਧਨ ਕਮਾਇਆ, ਧਰਮ ਕਮਾਇਆ, ਪਰ ਸੰਭਾਲਿਆ ਹੋਸ਼ ਨਾਲ ਹੀ ਜਾ ਸਕਦਾ। ਅਕਸਰ ਜਵਾਨੀ ਵਿੱਚ ਮਨੁੱਖ ਭਟਕ ਜਾਂਦਾ। ਜਵਾਨੀ ਸਹੀ ਮਾਇਨਿਆਂ ਵਿੱਚ ਉਹ ਹੀ ਜਵਾਨ ਹੈ ਜਿਸ ਦੇ ਕੋਲ ਹੋਸ਼ ਤੇ ਜੋਸ਼ ਦੋਵੇਂ ਹੋਣ। ਸ਼ੇਖ ਸਾਦੀ ਸਾਹਿਬ ਕਹਿੰਦੇ ਹਨ ਕਿ ਜੇ ਕੋਈ ਮਨੁੱਖ ਜਵਾਨੀ ਵਿੱਚ ਗੁਨਾਹਾਂ ਤੋਂ ਤੌਬਾ ਕਰ ਲਵੇ ਤਾਂ ਮੈਂ ਉਸ ਨੂੰ ਦਰਵੇਸ਼ ਮੰਨਾਂਗਾ। ਜੇਕਰ ਜਵਾਨੀ ਵਿੱਚ ਪਰ ਤਨ ਪਰ ਧਨ ਤੋਂ ਬਚਾਅ ਰੱਖ ਲਵੇ, ਕਿਉਂਕਿ ਸਾਰੇ ਗੁਨਾਹ ਪਰ ਤਨ ਪਰ ਧਨ ਕਰਕੇ ਹੀ ਹੁੰਦੇ ਨੇ। ਵਾਸ਼ਨਾ ਵਸ ਹੋ ਕੇ ਪਰ ਤਨ ਤੇ ਲੋਭ ਵਸ ਹੋ ਕੇ ਪਰ ਧਨ। ਮਨੁੱਖ ਜਵਾਨੀ ਦੇ ਨਸ਼ੇ ਵਿੱਚ ਗੁਨਾਹ ਕਰ ਬੈਠਦਾ। ਅੱਗੇ ਸ਼ੇਖ ਸਾਦੀ ਕਹਿੰਦੇ ਨੇ ਕਿ ਜੇ ਕੋਈ ਬਿਰਧ ਮਨੁੱਖ ਇਹ ਆਖੇ ਕਿ ਮੈਂ ਗੁਨਾਹ ਕਰਕੇ ਛੱਡ ਦਿੱਤੇ ਹਨ ਤਾਂ ਮੈਂ ਨਹੀਂ ਮੰਨਾਂਗਾ। ਜੇ ਉਹਨਾਂ ਨੂੰ ਪੁੱਛੀਏ ਤੁਸੀਂ ਕਿਉਂ ਨਹੀਂ ਮੰਨਦੇ, ਤਾਂ ਉਹ ਕਹਿੰਦੇ ਨੇ ਕਿ ਜੇ ਕੋਈ ਬੁੱਢਾ ਬਘਿਆੜ ਇਹ ਆਖੇ ਕਿ ਐ ਭੇਡੋ, ਮੈਥੋਂ ਡਰੋ ਨਾ, ਮੈਂ ਤੁਹਾਨੂੰ ਪਕੜਨਾ ਛੱਡ ਦਿੱਤਾ, ਤਾਂ ਉਹ ਝੂਠ ਬੋਲ ਰਿਹਾ। ਉਸਨੇ ਪਕੜਨਾ ਨਹੀਂ ਛੱਡਿਆ, ਉਸ ਤੋਂ ਹੁਣ ਭੇਡਾਂ ਪਕੜੀਆਂ ਨਹੀਂ ਜਾਂਦੀਆਂ। ਇਸੇ ਤਰ੍ਹਾਂ ਬੁੱਢੇ ਮਨੁੱਖ ਨੇ ਗੁਨਾਹਾਂ ਨੂੰ ਨਹੀਂ ਛੱਡਿਆ, ਹੁਣ ਗੁਨਾਹ ਇਸ ਤੋਂ ਹੁੰਦੇ ਹੀ ਨਹੀਂ, ਕਿਉਂਕਿ ਗੁਨਾਹਾਂ ਨੇ ਜਿੱਥੇ ਆ ਕੇ ਬੈਠਣਾ ਸੀ, ਅੱਖਾਂ ਤੇ, ਰਸਨਾ ਤੇ, ਕੰਨਾਂ ਤੇ, ਇਹ ਸਭ ਕੁਰਸੀਆਂ ਤਾਂ ਟੁੱਟੀਆਂ ਪਈਆਂ ਹਨ। ਹੁਣ ਇਸ ਕੋਲੋਂ ਗੁਨਾਹ ਹੁੰਦੇ ਹੀ ਨਹੀਂ ਹਨ, ਪਰ ਅੰਦਰ ਉਸੇ ਤਰ੍ਹਾਂ ਜਵਾਨੀ ਵਰਗਾ ਗੁਨਾਹਾਂ ਭਰੀ ਬਿਰਤੀ ਹੈ। ਆਪ ਤਾਂ ਬਿਰਧ ਹੋ ਗਿਆ, ਪਰ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਨਿੰਦਾ, ਚੁਗਲੀ, ਇਹ ਜਿਹੜੇ ਔਗਣ ਨੇ, ਇਹ ਜਵਾਨ ਦੇ ਜਵਾਨ ਹਨ। ਜੇਕਰ ਜਵਾਨੀ ਵਿੱਚ ਇਹਨਾਂ ਤੋਂ ਨਾ ਬਚਿਆ ਇਹ ਔਗਣ ਨਾ ਛੱਡੇ ਤਾਂ ਬੁਢੇਪੇ ਵਿੱਚ ਇਹ ਬਿਰਤੀ ਨਹੀਂ ਛੱਡੀ ਜਾ ਸਕਦੀ। ਇਹ ਗੱਲ ਵੱਖਰੀ ਹੈ ਕਿ ਬੁਢੇਪੇ ਵਿੱਚ ਇਸ ਕੋਲ ਇਹ ਗੁਨਾਹ ਕਰਨ ਦੀ ਤਾਕਤ ਨਹੀਂ ਰਹੀ। ਸੋ ਜਵਾਨੀ ਵਿੱਚ ਹੀ ਇਹਨਾਂ ਤੋਂ ਬਚਣਾ ਚਾਹੀਦਾ ਹੈ। ਜਵਾਨੀ ਇੱਕ ਫੁੱਲ ਦੀ ਤਰ੍ਹਾਂ, ਕੁਮਲਾਂਦਿਆਂ ਦੇਰ ਨਹੀਂ ਲੱਗਦੀ, ਬਿਰਧ ਅਵਸਥਾ ਦੇ ਆਂਦਿਆਂ ਦੇਰ ਨਹੀਂ ਲੱਗਦੀ। ਇਹ ਚਾਰ ਦਿਨ ਦੀ ਖੇਡ ਹੈ। ਜਿਵੇਂ ਜਵਾਨੀ ਦਾ ਜ਼ੋਰ ਘਟਦਾ ਹੈ, ਖਲੜੀ ਸਰੀਰ ਦੀ ਕੁਮਲਾ ਜਾਂਦੀ ਹੈ, ਚਿਹਰੇ ਤੇ ਝੁਰੜੀਆਂ ਪੈ ਜਾਂਦੀਆਂ ਅਤੇ ਮਨੁੱਖ ਹੱਡੀਆਂ ਦਾ ਢਾਂਚਾ ਬਣ ਜਾਂਦਾ ਹੈ। ਜੋਬਨ ਦਾ ਧਨ, ਇਹ ਸੁਹੱਪਣ ਸਦੀਵੀ ਨਹੀਂ ਰਹਿੰਦਾ, ਇਹ ਚਲਾਇਮਾਨ ਹੈ। ਇਸ ਵਾਸਤੇ ਜਿਤਨੇ ਸਮੇਂ ਤੱਕ ਜਵਾਨੀ ਹੈ, ਨਾਮ ਜਪ ਲੈ, ਬੁਢੇਪੇ ਵਿੱਚ ਵੀ ਫਿਰ ਆਨੰਦ ਬਣਿਆ ਰਹੇਗਾ। ਜਵਾਨ ਹੁੰਦਿਆਂ ਹੁੰਦਿਆਂ ਮਨੁੱਖ ਭਗਵਾਨ ਦਾ ਰੂਪ ਹੋ ਜਾਏ, ਪਰ ਅਕਸਰ ਵੇਖਿਆ ਗਿਆ ਹੈ ਕਿ ਮਨੁੱਖ ਜਵਾਨ ਹੁੰਦਿਆਂ ਹੁੰਦਿਆਂ ਸ਼ੈਤਾਨ ਦਾ ਰੂਪ ਹੋ ਜਾਂਦਾ। ਦੁਨੀਆ ਦੇ ਸਾਰੇ ਉਪੱਦਰ, ਲੁੱਟ ਮਾਰ, ਕੁਟਾਈ ਸਭ ਜਵਾਨੀ ਵਿੱਚ ਹੀ ਹੁੰਦੀ ਹੈ। ਬੁੱਢਾ ਮਨੁੱਖ ਨਹੀਂ ਕਰ ਸਕਦਾ, ਬੱਚਾ ਵੀ ਨਹੀਂ ਕਰ ਸਕਦਾ। ਵੱਡੇ ਵੱਡੇ ਲੁਟੇਰੇ ਤੇ ਕਾਤਲ ਡਕੈਤ ਜਵਾਨ ਹਨ, ਪਰ ਭਗਵਾਨ ਦੀ ਪ੍ਰਾਪਤੀ ਵੀ ਜਵਾਨੀ ਵਿੱਚ ਹੁੰਦੀ ਹੈ। ਇਸ ਦਾ ਸਾਰੰਸ਼ ਇਹ ਹੈ ਕਿ ਜਵਾਨ ਹੁੰਦਿਆਂ ਕੋਈ ਮਨੁੱਖ ਸ਼ੈਤਾਨ ਨਾ ਹੋਵੇ, ਨਾਮ ਜਪ ਕੇ ਜਵਾਨੀ ਸੰਭਾਲ ਕੇ ਭਗਵਾਨ ਦਾ ਰੂਪ ਹੋ ਜਾਏ ਤਾਂ ਕਿ ਜਗਤ ਤੇ ਆਇਆ ਸਫਲ ਹੋ ਸਕੇ। ਸਤਿਗੁਰੂ ਇਹ ਸਫਲਤਾ ਸਾਡੇ ਸਾਰਿਆਂ ਦੀ ਝੋਲੀ ਵਿੱਚ ਪਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।